ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਤੇ ਕਿ ਬੜੇ ਦਿਨਾਂ ਬਾਅਦ ਜਿਵੇਂ ਹੁਣ ਇੰਨਾ ਤਾਪਮਾਨ ਵੱਧਦਾ ਪਿਆ ਸੀ ਗਰਮੀ ਦਾ, ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਤੇ ਕਾਫੀ ਇਲਾਕਿਆਂ ਦੇ ਵਿੱਚ ਆਪਣਾ ਬਾਰਿਸ਼ ਹੋਈ ਵੀ ਆ, ਕਿਤੇ ਥੋੜ੍ਹੀਆਂ ਬਹੁਤੀਆਂ ਕਣੀਆਂ ਪਈਆਂ ਏ। ਤੇ ਸਾਡੇ ਵੀ ਅੱਜ ਰੱਬ ਨੇ ਮਿਹਰ ਕੀਤੀ ਆ। ਤੇ ਪੂਰਾ ਦੇਖ ਸਕਦੇ ਹੋ, ਮੈਂ ਹੁਣ ਛੱਤ ਤੇ ਆਈ ਸੀ ਉੱਪਰ, ਪੂਰਾ ਹਨੇਰੀ ਚੱਲਦੀ ਪਈ ਆ, ਸ਼ਾਇਦ ਉਮੀਦ ਆ ਕਿ ਮੀਂਹ ਆਊਗਾ। ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਅੱਜ ਹਨੇਰੀ ਚੱਲਦੀ ਪਈ ਹੈ ਜਾਂ ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਮੀਂਹ ਆਇਆ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਕੋਸ਼ਿਸ਼ ਆ ਰੱਬ ਨੇ ਕੀਤੀ ਵੀ ਚੱਲ ਥੋੜ੍ਹਾ ਬਹੁਤਾ ਇਹਨਾਂ ਨੂੰ ਗਰਮੀ ਤੋਂ ਰਾਹਤ ਪਵਾਈ ਜਾਵੇ, ਤਾਂ ਰੱਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਹਨੇ ਥੋੜ੍ਹਾ ਜਿਹਾ ਸੋਚਿਆ ਕਿ ਬਹੁਤ ਜ਼ਿਆਦਾ ਗਰਮੀ ਕੀਤੀ ਪਈ ਹੈ, ਚਲੋ ਅੱਜ ਇਹਨਾਂ ਨੂੰ ਠੰਡੇ ਕੀਤਾ ਜਾਵੇ। ਬਹੁਤ ਬੁਰਾ ਹਾਲ ਸੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਚੰਡੀਗੜ੍ਹ ਤਾਂ ਫਿਰ ਹੱਦ ਹੀ ਹੋਈ ਪਈ ਸੀਗੀ। ਅੱਜ 45 ਡਿਗਰੀ ਟੈਂਪਰੇਚਰ ਚੱਲਦਾ ਪਿਆ ਸੀ ਅੱਜ। ਤੇ ਹਜੇ ਵੈਸੇ ਹਨੇਰੀ ਹੋਈ ਪੂਰੀ ਚੱਲਦੀ ਪਈ ਆ, ਬਾਕੀ ਮੀਂਹ ਪਊਗਾ ਜਾਂ ਨਹੀਂ ਪਊਗਾ ਇਹਦਾ ਕੋਈ ਕੁਛ ਕਹਿ ਨਹੀਂ ਸਕਦੇ ਹੈਗੇ, ਮੀਂਹ ਪੈਣਾ ਕਿ ਨਹੀਂ ਪੈਣਾ ਗਾ। ਸਾਰੇ ਅੱਜ ਆਪਣਾ ਗਰਮੀ ਦੇ ਕਾਰਨ ਸਾਰੇ ਨਾ ਜਦੋਂ ਹਵਾ ਵਗੀ ਤਾਂ ਸਾਰੇ ਅੱਜ ਬਾਹਰ ਨਿਕਲੇ ਹੋਏ ਸੀਗੇ। ਤੇ ਨਹੀਂ ਜ਼ਿਆਦਾਤਰ ਹਜੇ ਵੈਸੇ 6 ਕੁ ਵਜੇ ਹੋਏ ਆ, ਨਹੀਂ 6 ਵਜੇ ਵੀ ਕੋਈ ਬਾਹਰ ਨਹੀਂ ਨਿਕਲਦਾ ਹੈਗਾ। ਤਾਂ ਅੱਜ ਸਾਰੇ ਬਾਹਰ ਨਿਕਲੇ ਸੀ, ਪੂਰਾ ਰੌਣਕ ਲੱਗੀ ਹੋਈ ਪਈ ਸੀਗੀ ਸਾਰੇ ਆਸੇ ਪਾਸੇ। ਤੇ ਜਦੋਂ ਮੈਂ ਵੀ ਫਿਰ ਰੌਲਾ ਰੂਲਾ ਸੁਣਿਆ ਤਾਂ ਮੈਂ ਕਿਹਾ ਚੱਲ ਦੇਖਦੇ ਵੀ ਬਾਹਰ ਕੀ ਗੱਲ ਹੋ ਗਈ। ਤੇ ਜਦੋਂ ਦੇਖਿਆ ਤਾਂ ਵੀ ਹਨੇਰੀ ਚੱਲੀ ਜਾਂਦੀ ਸੀ। ਫਿਰ ਮੈਂ ਵੀ ਛੱਤ 'ਤੇ ਆ ਕੇ ਥੋੜ੍ਹਾ ਜਿਹਾ ਮੈਂ ਸੋਚਿਆ ਕਿ ਚਲੋ ਕੁਦਰਤ ਦਾ ਨਜ਼ਾਰੇ ਦਾ ਆਨੰਦ ਲੈਣਾ ਚਾਹੀਦਾ। ਤੇ ਤੁਹਾਨੂੰ ਦਿਖਾਉਣੇ ਆ ਕਿ ਹੁਣ ਦੇਖੋ ਇਸ ਟਾਈਮ ਮਾਹੌਲ, ਉਹ ਦੇਖੋ ਦੂਰ ਦੂਰ ਤੱਕ ਲੋਕੀ ਬਾਹਰ ਨਿਕਲੇ ਹੋਏ ਵੀ ਆ, ਨਹੀਂ ਕੋਈ ਨਹੀਂ ਬਾਹਰ ਨਿਕਲਦਾ ਹੈਗਾ। ਬਾਕੀ ਚਲੋ ਵਧੀਆ ਕੀਤਾ ਰੱਬ ਨੇ ਕਿ ਮੌਸਮ ਠੰਡਾ ਕਰਤਾ। ਬੁਰਾ ਹਾਲ ਬਹੁਤ ਸੀ, ਵਿਚਾਰੇ ਬੱਚਿਆਂ ਦਾ ਬੜਾ ਬੁਰਾ ਹਾਲ ਸੀ। ਆਹ ਸਾਡੀ ਛੱਤ ਦੇ ਉੱਪਰ ਪੌਦੇ ਲੱਗੇ ਹੋਏ ਆ, ਵਿਚਾਰੇ ਅੱਜ ਇਹ ਵੀ ਖੁਸ਼ ਹੋ ਗਏ ਪੂਰੇ ਕਿ ਇਹਨਾਂ ਨੂੰ ਵੀ ਅੱਜ ਟਹਿਕਣ ਦਾ ਮੌਕਾ ਮਿਲ ਗਿਆ।
ਬੜੇ ਸੋਹਣੇ ਲੱਗਦੇ ਪਏ ਆ, ਪੂਰਾ ਝੂਮ ਰਿਹਾ ਵੀ ਹਵਾ ਦੇ ਵਿੱਚ। ਅੱਜ ਤਾਂ ਇਹਨਾਂ ਦਾ ਵੀ ਵਿਚਾਰੇ ਦਾ ਮਨ ਖੁਸ਼ ਹੋ ਗਿਆ ਹੋਊਗਾ ਕਿ ਚਲੋ ਤਾਪਮਾਨ ਘਟਿਆ, ਨਹੀਂ ਸਾਰਾ ਦਿਨ ਵਿਚਾਰੇ ਇਹ ਵੀ ਧੁੱਪ 'ਚ ਪਏ ਰਹਿੰਦੇ ਸੀਗੇ। ਤੁਸੀਂ ਚੈੱਕ ਕਰੋ ਸਾਡੀਆਂ ਟੈਂਕੀਆਂ ਦੇ ਹਾਲ। ਛੱਤ ਦੀਆਂ ਟੈਂਕੀਆਂ ਦੇ ਵੀ ਰੰਗ ਵੇਖ ਲਓ ਉੱਡ ਗਏ ਇੰਨੀ ਗਰਮੀ ਦੇ ਕਾਰਨ। ਆਹ ਦੇਖ ਲਓ, ਗ੍ਰੀਨ ਕਲਰ ਸੀ ਇਹਦਾ, ਤੇ ਗ੍ਰੀਨ ਕਲਰ ਛੱਡੋ ਤੇ ਆਹ ਦੇਖੋ ਤੁਸੀਂ ਵਿਚਾਰੀ ਦਾ ਹਾਲ। ਟੈਂਕੀਆਂ ਦੇ ਵੀ ਰੰਗ ਉੱਡੇ ਪਏ ਇੰਨੀ ਧੁੱਪ ਤੇਜ਼ ਦੇ ਕਾਰਨ। ਸਾਰਾ ਦਿਨ ਉੱਪਰ ਪਈਆਂ ਰਹਿੰਦੀਆਂ, ਤਾਂ ਕਰਕੇ ਵਿਚਾਰੀਆਂ ਦਾ ਇੰਨਾ ਬੁਰਾ ਹਾਲ ਹੋਇਆ ਪਿਆ। ਰੱਬਾ, ਅੱਜ ਤਾਂ ਮੀਂਹ ਪਾ ਦੇ ਤੇ ਪੂਰਾ ਠੰਡਾ ਠੰਡਾ ਇਲਾਕਾ ਕਰ ਦੇ, ਫਿਰ ਜਿਹੜਾ ਸਵਾਦ ਆ ਜਾਵੇ। ਤੇ ਇੱਧਰ ਨਾਲ ਖੇਤ ਲੱਗਦੇ ਤੇ ਬੜਾ ਵਧੀਆ ਲੱਗਦਾ ਜਦੋਂ ਇੱਦਾਂ ਮੀਂਹ ਮੂੰਹ ਪੈਂਦਾ ਏ ਤੇ ਪਿੰਡ ਦੀ ਫਿਰ ਯਾਦ ਆਉਂਦੀ ਆ ਵੀ ਕਿਤੇ ਪਿੰਡ 'ਚ ਹੀ ਫਿਰਦੇ ਆ ਇੱਧਰ ਆਲੇ ਦੁਆਲੇ। ਤੇ ਇੱਧਰ ਤੁਸੀਂ ਚੈੱਕ ਕਰੋ, ਨਾਲ ਨਾ ਖੇਤ ਲੱਗਦੇ ਆ ਤੇ ਦੇਖੋ ਕਿੰਨੇ ਪਿਆਰੇ ਲੱਗਦੇ ਆ। ਚੰਡੀਗੜ੍ਹ ਆ ਕੇ ਵੈਸੇ ਕਿਹਨੂੰ ਆਪਣੇ ਪਿੰਡਾਂ ਦੀ ਯਾਦ ਆਉਂਦੀ ਹੈ, ਹਰੇ ਭਰੇ ਖੇਤਾਂ ਦੀ? ਸਾਨੂੰ ਤਾਂ ਬਹੁਤ ਯਾਦ ਆਉਂਦੀ ਹੈ, ਕਿਉਂਕਿ ਇੱਥੇ ਹੁਣ ਖੇਤ ਹੀ ਦੇਖਣ ਨੂੰ ਮਿਲਦੇ ਨਹੀਂ। ਆਲਾ ਦੁਆਲਾ ਹਰਿਆ ਭਰਿਆ, ਬੜਾ ਵਧੀਆ ਲੱਗਦਾ ਹੈ। ਚੰਡੀਗੜ੍ਹ 'ਚ ਆ ਕੇ ਨਾ ਬਸ ਇੱਕ ਚੀਜ਼ ਤਾਂ ਹੈਗੀ ਆ ਕਿ ਬੰਦਾ ਬੰਦ ਕਮਰੇ 'ਚ ਰਹਿੰਦਾ ਸਾਰਾ ਸਾਰਾ ਦਿਨ ਕੈਦ ਬਣ ਕੇ, ਤੇ ਉੱਥੇ ਜੇ ਆਪਣੇ ਪਿੰਡ ਹੋਣ, ਪਿੰਡ ਜਾ ਕੇ ਵੇਖ ਲਓ, ਖੁੱਲ੍ਹੇ ਖੁੱਲ੍ਹੇ ਘਰ, ਖੁੱਲ੍ਹੇ ਖੁੱਲ੍ਹੇ ਵਿਹੜੇ, ਹਨਾ, ਕਿੰਨਾ ਵਧੀਆ ਲੱਗਦਾ। ਇੱਥੇ ਸਾਰਾ ਸਾਰਾ ਦਿਨ ਅੰਦਰ ਵੜੇ ਰਹੋ, ਕੰਮ ਆ ਤਾਂ ਬਾਹਰ ਨਿਕਲੋ, ਕੀ ਹੋਈ ਜਾਂਦਾ ਬਾਹਰ ਕੋਈ ਮਤਲਬ ਨਹੀਂ, ਸਭ ਨੂੰ ਆਪਣੇ ਕੰਮ ਤੱਕ ਮਤਲਬ ਆ। ਤੇ ਥੋੜ੍ਹਾ ਜਿਹਾ ਇੱਥੇ ਸਰਵਾਈਵ ਇੱਦਾਂ ਕਰਨਾ ਹੀ ਪੈਂਦਾ ਏ ਕਿ ਜਦੋਂ ਚਲੋ ਕੋਈ ਕੰਮ ਧੰਦਾ ਉਦੋਂ ਬਾਹਰ ਨਿਕਲਦੇ ਆ ਲੋਕੀ, ਜਾਂ ਆਪਣੇ ਕੰਮਾਂ 'ਚ ਹੀ ਵਿਅਸਤ ਨੇ ਲੋਕੀ, ਕੋਈ ਮਰ ਗਿਆ ਗਲ ਗਿਆ, ਕਿਸੇ ਦਾ ਕੋਈ ਮਤਲਬ ਨਹੀਂ ਗਾ। ਤੇ ਪਿੰਡਾਂ ਦੇ ਵਿੱਚ ਹੁਣ ਆਏ ਆ, ਜਿਵੇਂ ਹੁਣ ਨਿੱਕੇ ਨਿੱਕੇ ਮੂਮੈਂਟਾਂ ਨੂੰ ਸਾਰੇ ਇੰਜੋਏ ਕਰਦੇ ਆ। ਤੇ ਸਾਡੇ ਤਾਂ ਜੇ ਹੁਣ ਕਈ ਵਾਰ ਕਹਿੰਦੇ ਤਾਂ ਹੁੰਦੇ, ਜੇ ਪਿੰਡਾਂ ਦੇ ਵਿੱਚ ਤਾਂ ਮੀਂਹ ਆਉਣ ਵਾਲਾ ਹੋਵੇ ਤਾਂ ਉਹਦੀ ਪਹਿਲਾਂ ਕਹਿਣ ਲੱਗ ਗਏ, ਮੰਜੇ ਚੱਕ ਲਓ, ਆਹ ਸਾਂਭ ਲਓ, ਇਹ ਸਾਂਭ ਲਓ, ਉਹ ਸਾਂਭ ਲਓ, ਤੇ ਆਪਣੇ ਤਾਂ ਉਹਦੀ ਰੌਲਾ ਪੈਣ ਲੱਗ ਜਾਂਦਾ। ਇੱਥੇ ਕੋਈ ਨਹੀਂ, ਬਸ ਸ਼ਾਂਤ ਮਾਹੌਲ ਆ, ਬਸ ਕਿਸੇ ਦਾ ਕੋਈ ਮਤਲਬ ਨਹੀਂ। ਥੋੜ੍ਹੇ ਜਿਹੇ ਵੈਸੇ ਪਿੰਡਾਂ ਦੀ ਲਾਈਫ ਤੇ ਸ਼ਹਿਰਾਂ ਦੀ ਲਾਈਫ 'ਚ ਇਹ ਡਿਫਰੈਂਸ ਤਾਂ ਹੈਗਾ ਹੀ ਆ। ਆਪਣੇ ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ ਰੌਣਕੀ ਮਾਹੌਲ ਰਹਿੰਦਾ ਏ, ਤੇ ਇੱਥੇ ਆਏ ਆ ਵੀ ਚਲੋ ਰੌਲਾ ਰੱਪਾ ਨਹੀਂ ਪਾਉਣਾ। ਬਾਕੀ ਹੁਣ ਤੁਹਾਨੂੰ ਆਪਾਂ ਮਾਹੌਲ ਚੈੱਕ ਕਰਾ ਹੀ ਦਿੱਤਾ ਹੈ ਬਾਹਰਲੇ ਵੈਦਰ ਦਾ, ਕਿ ਇੱਥੇ ਹਜੇ ਤਾਂ ਫਿਲਹਾਲ ਮੌਸਮ ਠੰਡਾ ਏ, ਕਦੋਂ ਗਰਮੀ ਹੋ ਜੇ ਕੋਈ ਪਤਾ ਨਹੀਂ ਰੱਬ ਦੇ ਰੰਗਾਂ ਦਾ। ਬਾਕੀ ਆਪਾਂ ਚੱਲਦੇ ਹਾਂ ਹੁਣ ਨੀਚੇ, ਆਪਾਂ ਸੀਗੇ ਛੱਤ ਤੇ, ਤੇ ਜਾ ਕੇ ਬਣਾਉਣੇ ਆ ਖਾਣਾ ਵਗੈਰਾ ਰਾਤ ਦਾ। ਤੇ ਬਾਕੀ ਅਗਰ ਤੁਹਾਨੂੰ ਆਪਣਾ ਇਹ ਛੋਟਾ ਜਿਹਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ thank you ਸਾਰਿਆਂ ਦਾ।